Sarbjit sangrurvi ਦੀ ਕਹਾਣੀ ਬੰਦਾ ਬੰਦੇ ਦਾ ਦਾਰੂ ਭਾਗ ਚੌਥਾ।
Sarbjit ਸੰਗਰੂਰਵੀ ਦੀ ਕਹਾਣੀ ਬੰਦਾ ਬੰਦੇ ਦਾ ਦਾਰੂ ਭਾਗ ਚੌਥਾ।
ਮੈਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਕੀਤਾ।
ਮੈਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਕੀਤਾ।
ਮੇਰਾ ਕਈ ਵਾਰ ਜੀਅ ਕੀਤਾ ਕਿ ਇੱਥੋਂ ਭੱਜ ਜਾਵਾਂ ਜਾਂ ਬੱਚਿਆਂ ਸਮੇਤ ਨਹਿਰ ਵਿੱਚ ਛਾਲ ਮਾਰ ਮਰ ਜਾਵਾਂ, ਪਰ ਜਦ ਬੱਚਿਆਂ ਵੱਲ ਦੇਖਦੀ ਤਾਂ ਭੱਜਣ ਤਾਂ ਕੀ, ਮਰਨ ਨੂੰ ਵੀ ਜੀਅ ਨਾ ਕਰੇ।
ਮੇਰਾ ਕਈ ਵਾਰ ਜੀਅ ਕੀਤਾ ਕਿ ਇੱਥੋਂ ਭੱਜ ਜਾਵਾਂ ਜਾਂ ਬੱਚਿਆਂ ਸਮੇਤ ਨਹਿਰ ਵਿੱਚ ਛਾਲ ਮਾਰ ਮਰ ਜਾਵਾਂ, ਪਰ ਜਦ ਬੱਚਿਆਂ ਵੱਲ ਦੇਖਦੀ ਤਾਂ ਭੱਜਣ ਤਾਂ ਕੀ, ਮਰਨ ਨੂੰ ਵੀ ਜੀਅ ਨਾ ਕਰੇ।
ਮੈਂ ਬੜੀ ਮੁਸ਼ਕਲ ਨਾਲ ਦਿਨ ਕੱਟੀ ਕਰ ਰਹੀ ਸੀ ਕਿ ਸ਼ਹਿਰੋਂ ਮੇਰਾ ਜੇਠ ਰਣਜੀਤ ਸਿੰਘ ਆਇਆ।
ਮੈਂ ਬੜੀ ਮੁਸ਼ਕਲ ਨਾਲ ਦਿਨ ਕੱਟੀ ਕਰ ਰਹੀ ਸੀ ਕਿ ਸ਼ਹਿਰੋਂ ਮੇਰਾ ਜੇਠ ਰਣਜੀਤ ਸਿੰਘ ਆਇਆ।
ਸਾਰੇ ਬੱਚਿਆਂ ਨੂੰ ਚਾਅ ਚੜ੍ਹ ਗਿਆ ਕਿ ਤਾਇਆ ਸ਼ਹਿਰੋਂ ਆਇਆ ਹੈ, ਕਿੰਨਾ ਸਾਰਾ ਸਮਾਨ ਲਿਆਇਆ ਹੈ।
ਸਾਰੇ ਬੱਚਿਆਂ ਨੂੰ ਚਾਅ ਚੜ੍ਹ ਗਿਆ ਕਿ ਤਾਇਆ ਸ਼ਹਿਰੋਂ ਆਇਆ, ਕਿੰਨਾ ਸਾਰਾ ਸਮਾਨ ਲਿਆਇਆ।
ਰਾਤੀਂ ਰੋਟੀ ਖਾਣ ਤੋਂ ਬਾਅਦ ਰਣਜੀਤ ਸਿੰਘ ਨੇ ਮੇਰੇ ਤੋਂ ਸਾਰੀਆਂ ਗੱਲਾਂ ਪੁੱਛੀਆਂ।
ਰਾਤੀਂ ਖਾਣ ਤੋਂ ਬਾਅਦ ਰਣਜੀਤ ਸਿੰਘ ਨੇ ਮੇਰੇ ਤੋਂ ਸਾਰੀਆਂ ਗੱਲਾਂ ਪੁੱਛੀਆਂ।
ਮੈਂ ਸਾਰੀਆਂ ਗੱਲਾਂ ਸਹੀ ਸਹੀ ਦੱਸ ਦਿੱਤੀਆਂ ਕਿ ਤੇਰਾ ਭਾਈ ਨਸ਼ਾ ਨਹੀਂ ਛੱਡਦਾ, ਸਾਰਾ ਗੁਜ਼ਾਰਾ ਕਿਵੇਂ ਚੱਲੇਗਾ?
ਮੈਂ ਸਾਰੀਆਂ ਗੱਲਾਂ ਸਹੀ ਸਹੀ ਦੱਸ ਦਿੱਤੀਆਂ ਕਿ ਤੇਰਾ ਭਾਈ ਨਸ਼ਾ ਨਹੀਂ ਛੱਡਦਾ, ਸਾਰਾ ਗੁਜ਼ਾਰਾ ਕਿਵੇਂ ਚੱਲੇਗਾ?
ਜੇਕਰ ਤੇਰੇ ਭਾਈ ਦੀ ਇਹੋ ਆਦਤ ਰਹੀ ਤਾਂ ਮੈਨੂੰ ਮਰਨ ਲਈ ਮਜਬੂਰ ਹੋਣਾ ਪੈਣਾ।
ਜੇਕਰ ਤੇਰੇ ਭਾਈ ਦੀ ਇਹੋ ਆਦਤ ਰਹੀ ਤਾਂ ਮੈਨੂੰ ਮਰਨ ਲਈ ਮਜਬੂਰ ਹੋਣਾ ਪੈਣਾ।
ਤਾਂ ਮੇਰਾ ਜੇਠ ਕਹਿਣ ਲੱਗਾ ਕਿ ਮੈਨੂੰ ਪਤਾ ਮੇਰੇ ਭਾਈ ਨੇ ਨਸ਼ੇ ਛੱਡਣੇ ਨਹੀਂ, ਮਰਨ ਨਾਲ ਮਸਲਾ ਹੱਲ ਨਹੀਂ ਹੋਣਾ।
ਤਾਂ ਮੇਰਾ ਜੇਠ ਕਹਿਣ ਲੱਗਾ ਕਿ ਮੈਨੂੰ ਪਤਾ ਮੇਰੇ ਭਾਈ ਨੇ ਨਸ਼ੇ ਛੱਡਣੇ ਨਹੀਂ, ਮਰਨ ਨਾਲ ਮਸਲਾ ਹੱਲ ਨਹੀਂ ਹੋਣਾ।
ਇਸ ਨਾਲੋਂ ਚੰਗਾ ਹੈ ਕਿ ਤੂੰ ਮੇਰੀ ਦੇਖਭਾਲ, ਸੇਵਾ ਸੰਭਾਲ ਕਰ, ਮੇਰਾ ਕਹਿਣਾ ਮੰਨ।
ਇਸ ਨਾਲੋਂ ਚੰਗਾ ਹੈ ਕਿ ਤੂੰ ਮੇਰੀ ਦੇਖਭਾਲ, ਸੇਵਾ ਸੰਭਾਲ ਕਰ, ਮੇਰਾ ਕਹਿਣਾ ਮੰਨ।
ਮੈਂ ਆਪਣੇ ਹਿੱਸੇ ਦੀ ਜ਼ਮੀਨ ਜਾਇਦਾਦ ਤੇਰੇ ਬੱਚਿਆਂ ਦੇ ਨਾਮ ਲਗਵਾ ਦਿਆਂਗਾ।
ਮੈਂ ਆਪਣੇ ਹਿੱਸੇ ਦੀ ਜ਼ਮੀਨ ਜਾਇਦਾਦ ਤੇਰੇ ਬੱਚਿਆਂ ਦੇ ਨਾਮ ਲਗਵਾ ਦਿਆਂਗਾ।
ਜੇਕਰ ਤੂੰ ਸ਼ਹਿਰ ਚੱਲਣਾ ਸ਼ਹਿਰ ਚੱਲ, ਜੇ ਕਹੇ ਤਾਂ ਸ਼ਹਿਰ ਦੀ ਨੌਕਰੀ ਛੱਡ ਤੇਰਾ ਨੌਕਰ ਬਣ ਜਾਊਂ।
ਜੇਕਰ ਤੂੰ ਸ਼ਹਿਰ ਚੱਲਣਾ, ਸ਼ਹਿਰ ਚੱਲ, ਜੇ ਕਹੇ ਤਾਂ ਸ਼ਹਿਰ ਦੀ ਨੌਕਰੀ ਛੱਡ ਤੇਰਾ ਨੌਕਰ ਬਣ ਜਾਊਂ।
ਮੈਂ ਬਥੇਰੀ ਨਾਂਹ ਨੁੱਕਰ ਕੀਤੀ, ਪਰ ਹਾਲਾਤਾਂ ਦੇ ਸਾਹਮਣੇ ਮੇਰੀ ਕੋਈ ਪੇਸ਼ ਨਾ ਗਈ।
ਮੈਂ ਬਥੇਰੀ ਨਾਂਹ ਨੁੱਕਰ ਕੀਤੀ, ਪਰ ਹਾਲਾਤਾਂ ਦੇ ਸਾਹਮਣੇ ਮੇਰੀ ਕੋਈ ਪੇਸ਼ ਨਾ ਗਈ।
ਬਾਹਰ ਧੱਕੇ ਖਾਣ ਨਾਲੋਂ ਮੈਂ ਘਰ ਰਹਿਣਾ ਮੁਨਾਸਬ ਸਮਝਿਆ।
ਬਾਹਰ ਧੱਕੇ ਖਾਣ ਨਾਲੋਂ ਮੈਂ ਘਰ ਰਹਿਣਾ ਮੁਨਾਸਬ ਸਮਝਿਆ।